ਫੌਜ ਹੈ ਜਿਹੜੀ, ਉਹਨੂੰ ਜੰਮੂ ਕਸ਼ਮੀਰ ਦੇ ਵਿੱਚ ਪੂਰਾ ਖਤਰਾ ਹੈ। ਜੰਮੂ ਕਸ਼ਮੀਰ ਦੇ ਵਿੱਚ ਦੋਨਾਂ ਜਗ੍ਹਾ ਦੇ ਉੱਪਰ ਦੰਗੇ ਜਾਂ ਜਿਹਨੂੰ ਆਪਾਂ ਕਹਿੰਦੇ ਆ ਵੀ ਅੱਤਵਾਦ। ਮੈਂ ਤਾਂ ਬੇਨਤੀ ਕਰਦਾ ਭਾਰਤ ਸਰਕਾਰ ਨੂੰ ਕਿ ਜਿਹੜੇ ਜੰਮੂ ਕਸ਼ਮੀਰ ਦੇ ਵਿੱਚ ਡਿਊਟੀ ਦੇ ਉੱਪਰ ਤਾਇਨਾਤ ਫੌਜੀ ਹੈ, ਉਹਨਾਂ ਨੂੰ ਅੱਛੀਆਂ ਕੋਈ ਬੁਲਟ ਪ੍ਰੂਫ ਜੈਕਟਾਂ ਵਗੈਰਾ ਜਾਂ ਜੋ ਵੀ ਹੈ ਸੁਰੱਖਿਆ ਦੇ ਸਾਧਨ ਉਹਨਾਂ ਨੂੰ ਮੁਹੱਈਆ ਕਰਾਏ ਜਾਣ। ਇਹਦੇ ਵਿੱਚ ਪੱਛਮੀ ਬੰਗਾਲ ਦੇ ਵਿੱਚ ਤੇ ਜੰਮੂ ਕਸ਼ਮੀਰ ਦੇ ਵਿੱਚ ਦੋਨਾਂ ਜਗ੍ਹਾ ਦੇ ਉੱਪਰ ਦੰਗੇ ਜਾਂ ਜਿਹਨੂੰ ਆਪਾਂ ਕਹਿੰਦੇ ਆ ਵੀ ਅੱਤਵਾਦ।
ਅੱਤਵਾਦ।
ਹਾਂ, ਫੌਜ ਹੈ ਜਿਹੜੀ, ਉਹਨੂੰ ਜੰਮੂ ਕਸ਼ਮੀਰ ਦੇ ਵਿੱਚ ਪੂਰਾ ਖਤਰਾ ਹੈ।
ਇੰਡੀਅਨ ਇੰਡੀਅਨ ਆਰਮੀ।
ਹਾਂ, ਮੈਂ ਤਾਂ ਬੇਨਤੀ ਕਰਦਾ ਭਾਰਤ ਸਰਕਾਰ ਨੂੰ ਕਿ ਜਿਹੜੇ ਜੰਮੂ ਕਸ਼ਮੀਰ ਦੇ ਵਿੱਚ ਡਿਊਟੀ ਦੇ ਉੱਪਰ ਤਾਇਨਾਤ ਫੌਜੀ ਹੈ, ਉਹਨਾਂ ਨੂੰ ਅੱਛੀਆਂ ਕੋਈ ਬੁਲਟ ਪ੍ਰੂਫ ਜੈਕਟਾਂ ਵਗੈਰਾ ਜਾਂ ਜੋ ਵੀ ਹੈ ਸੁਰੱਖਿਆ ਦੇ ਸਾਧਨ ਉਹਨਾਂ ਨੂੰ ਮੁਹੱਈਆ ਕਰਾਏ ਜਾਣ, ਜਿੰਨੇ ਵੱਧ ਤੋਂ ਵੱਧ ਕਰਾਏ ਜਾ ਸਕਦੇ ਆ। ਤੇ ਵੈਸਟ ਬੰਗਾਲ ਗੌਰਮੈਂਟ ਨੂੰ ਅਪੀਲ ਹੈ ਕਿ ਉੱਥੇ ਕਿਸੇ ਵੀ ਟਾਈਮ ਉਨੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਦੰਗੇ ਭੜਕ ਸਕਦੇ ਆ, ਉਹਨਾਂ ਦੇ ਉੱਪਰ ਕੰਟਰੋਲ ਰੱਖਣ ਦਾ ਪੂਰਾ ਪ੍ਰਬੰਧ ਰੱਖਣ। ਸੋ ਜਿਹੜਾ ਚੜ੍ਹਦਾ ਸਾਲ ਹੈ, ਉਨੱਤੀ ਮਾਰਚ ਤੋਂ ਪਹਿਲਾਂ ਵੀ ਕੋਈ ਬਹੁਤ ਸੁਖਦ ਟਾਈਮ ਨਹੀਂ ਹੈ। ਹਰਿਆਣਾ, ਗੁਜਰਾਤ, ਇਹਨਾਂ ਦੋ ਜਗ੍ਹਾ ਤੋਂ ਇੱਕ ਜਗ੍ਹਾ ਦੇ ਵਿੱਚ ਕਿਤੇ ਵੀ ਜਿਹੜਾ ਅਰਥਕੁਏਕ ਹੈ ਉਹ ਆ ਸਕਦਾ ਤੇ ਉਹਦਾ ਐਪੀ ਸੈਂਟਰ ਹਰਿਆਣਾ 'ਚ ਹੋਣ ਦੇ ਜ਼ਿਆਦਾ ਚਾਂਸ ਹੈ। ਜੇ ਹਰਿਆਣਾ 'ਚ ਹੋਊਗਾ ਤਾਂ ਦਿੱਲੀ ਐਨ ਸੀ ਆਰ ਵੀ ਫਿਰ ਉਹਦੇ 'ਚ ਹੀ ਆ ਗਿਆ ਨਾ, ਤੇ ਫਿਰ ਦਿੱਲੀ ਵਾਲਿਆਂ ਨੂੰ ਵੀ ਖਤਰਾ ਹੈ ਉਨੱਤੀ ਮਾਰਚ ਤੋਂ ਪਹਿਲਾਂ।
ਹੂੰ ਤੇ ਇਹ ਜਿਹੜਾ ਅਰਥਕੁਏਕ ਹੋਣਾ, ਇਹ ਕਿੱਡਾ ਕੁ ਵੱਡਾ ਜਾਂ ਕਿੱਡਾ ਕੁ ਤਗੜਾ ਹੋ ਸਕਦਾ?
ਇਹਦੀ ਇੰਟੈਂਸਿਟੀ ਹੈ ਜਿਹੜੀ ਉਹ ਸਾਢੇ ਛੇ ਤੋਂ ਸੱਤ ਦੇ ਆਸ-ਪਾਸ ਤੱਕ ਹੋਣ ਦੀ ਸੰਭਾਵਨਾ ਹੈ।
ਸਾਢੇ ਛੇ ਸੱਤ ਦੇ ਆਸ-ਪਾਸ ਦੇ ਸੰਭਾਵਨਾ।
ਹਾਂ, ਮਤਲਬ ਅਸੀਂ ਕਿਸੇ ਨੂੰ ਡਰਾ ਨਹੀਂ ਰਹੇ ਤੇ ਨਾ ਹੀ ਕੋਈ ਅਫਵਾਹ ਫੈਲਾਉਣ ਦੀ ਕੋਸ਼ਿਸ਼ ਹੈ।
ਹੂੰ ਹੂੰ
ਜੋਤਿਸ਼ ਦੇ ਅਕੋਰਡਿੰਗ ਜਿਹੜਾ ਯੋਗ ਬਣ ਰਿਹਾ ਉਹਦੇ ਵਿੱਚ ਇਹ ਘਟਨਾਵਾਂ ਹੁੰਦੀਆਂ ਹੁੰਦੀਆਂ ਨੇ। ਸੋ ਇਸੇ ਤਰ੍ਹਾਂ ਦੀ ਜਿਹੜੀਆਂ ਪਿਛਲੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ ਉਹਨਾਂ ਨਾਲ ਤਾਲਮੇਲ ਕਰਕੇ ਇਹੀ ਨਿਕਲਦਾ ਕਿ ਇਸ ਇੰਟੈਂਸਿਟੀ ਦਾ ਇਸ ਇਲਾਕੇ ਦੇ ਵਿੱਚ ਭੁਚਾਲ ਆਉਣ ਦਾ ਖਤਰਾ ਹੈ ਜਾਂ ਆ ਸਕਦਾ ਹੈ। ਸੌ ਪਰਸੈਂਟ ਨਹੀਂ ਕਿਹਾ ਜਾ ਸਕਦਾ ਕਿ ਆਊਗਾ ਹੀ।
ਹੂੰ ਆਪਾਂ
ਨੂੰ ਆਪਾਂ ਕਹਿੰਦੇ ਆ ਵੀ ਅੱਤਵਾਦ।
ਅੱਤਵਾਦ।
ਹਾਂ, ਫੌਜ ਹੈ ਜਿਹੜੀ, ਉਹਨੂੰ ਜੰਮੂ ਕਸ਼ਮੀਰ ਦੇ ਵਿੱਚ ਪੂਰਾ ਖਤਰਾ ਹੈ।
ਇੰਡੀਅਨ ਇੰਡੀਅਨ ਆਰਮੀ।
ਹਾਂ, ਮੈਂ ਤਾਂ ਬੇਨਤੀ ਕਰਦਾ ਭਾਰਤ ਸਰਕਾਰ ਨੂੰ ਕਿ ਜਿਹੜੇ ਜੰਮੂ ਕਸ਼ਮੀਰ ਦੇ ਵਿੱਚ ਡਿਊਟੀ ਦੇ ਉੱਪਰ ਤਾਇਨਾਤ ਫੌਜੀ ਹੈ, ਉਹਨਾਂ ਨੂੰ ਅੱਛੀਆਂ ਕੋਈ ਬੁਲਟ ਪ੍ਰੂਫ ਜੈਕਟਾਂ ਵਗੈਰਾ ਜਾਂ ਜੋ ਵੀ ਹੈ ਸੁਰੱਖਿਆ ਦੇ ਸਾਧਨ ਉਹਨਾਂ ਨੂੰ ਮੁਹੱਈਆ ਕਰਾਏ ਜਾਣ, ਜਿੰਨੇ ਵੱਧ ਤੋਂ ਵੱਧ ਕਰਾਏ ਜਾ ਸਕਦੇ ਆ। ਤੇ ਵੈਸਟ ਬੰਗਾਲ ਗੌਰਮੈਂਟ ਨੂੰ ਅਪੀਲ ਹੈ ਕਿ ਉੱਥੇ ਕਿਸੇ ਵੀ ਟਾਈਮ ਉਨੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਦੰਗੇ ਭੜਕ ਸਕਦੇ ਆ, ਉਹਨਾਂ ਦੇ ਉੱਪਰ ਕੰਟਰੋਲ ਰੱਖਣ ਦਾ ਪੂਰਾ ਪ੍ਰਬੰਧ ਰੱਖਣ। ਸੋ ਜਿਹੜਾ ਚੜ੍ਹਦਾ ਸਾਲ ਹੈ, ਉਨੱਤੀ ਮਾਰਚ ਤੋਂ ਪਹਿਲਾਂ ਵੀ ਕੋਈ ਬਹੁਤ ਸੁਖਦ ਟਾਈਮ ਨਹੀਂ ਹੈ।
ਹਰਿਆਣਾ, ਗੁਜਰਾਤ, ਇਹਨਾਂ ਦੋ ਜਗ੍ਹਾ ਤੋਂ ਇੱਕ ਜਗ੍ਹਾ ਦੇ ਵਿੱਚ ਕਿਤੇ ਵੀ ਜਿਹੜਾ ਅਰਥਕੁਏਕ ਹੈ ਉਹ ਆ ਸਕਦਾ ਤੇ ਉਹਦਾ ਐਪੀਸੈਂਟਰ ਹਰਿਆਣਾ 'ਚ ਹੋਣ ਦੇ ਜ਼ਿਆਦਾ ਚਾਂਸ ਹੈ। ਜੇ ਹਰਿਆਣਾ 'ਚ ਹੋਊਗਾ ਤਾਂ ਦਿੱਲੀ ਐਨ ਸੀ ਆਰ ਵੀ ਫਿਰ ਉਹਦੇ 'ਚ ਹੀ ਆ ਗਿਆ ਨਾ, ਤੇ ਫਿਰ ਦਿੱਲੀ ਵਾਲਿਆਂ ਨੂੰ ਵੀ ਖਤਰਾ ਹੈ ਉਨੱਤੀ ਮਾਰਚ ਤੋਂ ਪਹਿਲਾਂ।
ਹੂੰ ਤੇ ਇਹ ਜਿਹੜਾ ਅਰਥਕੁਏਕ ਹੋਣਾ, ਇਹ ਕਿੱਡਾ ਕੁ ਵੱਡਾ ਜਾਂ ਕਿੱਡਾ ਕੁ ਤਗੜਾ ਹੋ ਸਕਦਾ?
ਇਹਦੀ ਇੰਟੈਂਸਿਟੀ ਹੈ ਜਿਹੜੀ ਉਹ ਸਾਢੇ ਛੇ ਤੋਂ ਸੱਤ ਦੇ ਆਸ-ਪਾਸ ਤੱਕ ਹੋਣ ਦੀ ਸੰਭਾਵਨਾ।
ਸਾਢੇ ਛੇ ਸੱਤ ਦੇ ਆਸ-ਪਾਸ ਦੀ ਸੰਭਾਵਨਾ।
ਹਾਂ, ਮਤਲਬ ਅਸੀਂ ਕਿਸੇ ਨੂੰ ਡਰਾ ਨਹੀਂ ਰਹੇ ਤੇ ਨਾ ਹੀ ਕੋਈ ਅਫਵਾਹ ਫੈਲਾਉਣ ਦੀ ਕੋਸ਼ਿਸ਼ ਹੈ।
ਹੂੰ ਹੂੰ
ਜੋਤਿਸ਼ ਦੇ ਅਕੋਰਡਿੰਗ ਜਿਹੜਾ ਯੋਗ ਬਣ ਰਿਹਾ ਉਹਦੇ ਵਿੱਚ ਇਹ ਘਟਨਾਵਾਂ ਹੁੰਦੀਆਂ ਹੁੰਦੀਆਂ ਨੇ। ਸੋ ਇਸੇ ਤਰ੍ਹਾਂ ਦੀ ਜਿਹੜੀਆਂ ਪਿਛਲੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ ਉਹਨਾਂ ਨਾਲ ਤਾਲਮੇਲ ਕਰਕੇ ਇਹੀ ਨਿਕਲਦਾ ਕਿ ਇਸ ਇੰਟੈਂਸਿਟੀ ਦਾ ਇਸ ਇਲਾਕੇ ਦੇ ਵਿੱਚ ਭੁਚਾਲ ਆਉਣ ਦਾ ਖਤਰਾ ਹੈ ਜਾਂ ਆ ਸਕਦਾ ਹੈ। ਸੌ ਪਰਸੈਂਟ ਨਹੀਂ ਕਿਹਾ ਜਾ ਸਕਦਾ ਕਿ ਆਊਗਾ ਹੀ।
ਹੂੰ ਆਪਾਂ।